ਦੇਖੋ ਕਿਵੇਂ ਜੀਵਨ ਦਾ ਚੱਕਰ ਇੱਕ ਦੂਜੇ ਦੇ ਸਹਾਰੇ ਚੱਲਦਾ ਹੈ। satluj ਦਰਿਆ ਦੇ ਪਾਣੀ ਦੇ ਵਿੱਚ ਨਜ਼ਰ ਆ ਰਹੇ ਇਹ ਕਾਲੇ ਰੰਗ ਦੇ ਪੰਛੀ ਪ੍ਰਵਾਸੀ ਪੰਛੀ ਹਨ, ਜੋ ਹਜ਼ਾਰਾਂ ਕਿਲੋਮੀਟਰ ਤੋਂ ਸਫ਼ਰ ਕਰਕੇ ਸਰਦੀਆਂ ਦੇ ਮੌਸਮ ਦੇ ਵਿੱਚ satluj ਦਰਿਆ ਦੇ ਵਿੱਚ ਪਹੁੰਚਦੇ ਹਨ। ਸਰਦੀਆਂ ਦੇ ਮੌਸਮ ਵਿੱਚ ਇਹ ਇੱਥੇ ਪਹੁੰਚਦੇ ਹਨ ਅਤੇ ਕੁਝ ਦੇਰ ਰਹਿਣ ਤੋਂ ਬਾਅਦ ਵਾਪਸ ਚਲੇ ਜਾਂਦੇ ਹਨ। ਕਾਲੇ ਰੰਗ ਦੇ ਇਹ ਪ੍ਰਵਾਸੀ ਪੰਛੀ ਟੀਮ ਵਰਕ ਦੇ ਨਾਲ ਕਿਵੇਂ ਭੋਜਨ ਦੀ ਤਲਾਸ਼ ਕਰ ਰਹੇ ਹਨ, ਮੱਛੀਆਂ ਦਾ ਸ਼ਿਕਾਰ ਕਰ ਰਹੇ ਹਨ ਤਾਂ ਕਿ ਭੋਜਨ ਦੀ ਪੂਰਤੀ ਕੀਤੀ ਜਾ ਸਕੇ। ਜਿਸ ਵਕਤ ਇਹ ਪੰਛੀ ਸ਼ਿਕਾਰ ਕਰ ਰਹੇ ਹਨ, ਐਨ ਉਸੇ ਵਕਤ ਚਿੱਟੇ ਰੰਗ ਦੇ ਸਥਾਨਕ ਪੰਛੀ ਜੋ ਬਗਲੇ ਹਨ, ਉਹ ਵੀ ਇਹਨਾਂ ਦੇ ਵੱਲੋਂ ਫੜੀ ਗਈ ਮੱਛੀਆਂ ਨੂੰ ਖੋਹਣ ਦੀ ਕੋਸ਼ਿਸ਼ ਕਰ ਰਹੇ ਹਨ ਅਤੇ ਇਹਨਾਂ ਦੇ ਕੋਲੋਂ ਛੁੱਟ ਗਈਆਂ ਮੱਛੀਆਂ ਨੂੰ ਫੜ ਕੇ ਖਾ ਲੈਂਦੇ ਹਨ। ਐਸੇ ਤਰ੍ਹਾਂ ਇਹਨਾਂ ਦੇ ਜੀਵਨ ਦਾ ਚੱਕਰ ਇੱਕ ਦੂਜੇ ਦੇ ਸਹਾਰੇ ਚੱਲਦਾ ਰਹਿੰਦਾ ਹੈ।